ਸਾਰੀਆਂ ਸੰਗਤਾਂ ਹਿੰਦ ਕੁਰਬਾਨੀ ਭਾਰਤ ਨੂੰ ਭਾਰਤ ਰੱਖਣ ਵਾਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਯਾਦ ਵਿੱਚ ਸਾਰੀਆਂ ਸੰਗਤਾਂ ਸ੍ਰੀ anandpur sahib ਪਾਕ ਪਵਿੱਤਰ ਧਰਤੀ, ਜਿੱਥੇ ਮਹਾਨ ਗੁਰੂਆਂ ਦੇ ਚਰਨ ਪਏ, ਨੌਵੇਂ ਪਾਤਸ਼ਾਹ ਮਹਾਰਾਜ ਦੀ ਵਸਾਈ ਹੋਈ ਨਗਰੀ। ਹੁਣ ਤਾਂ ਨੌਵੇਂ ਪਾਤਸ਼ਾਹ ਮਹਾਰਾਜ ਨੇ ਸਾਰੇ ਧਰਮਾਂ ਨੂੰ ਸਮਝੋ ਵਸਾਇਆ ਗਿਆ। ਸਾਰੀਆਂ ਸੰਗਤਾਂ ਉਹਨਾਂ ਦੀ ਯਾਦ ਵਿੱਚ ਨਗਰਾਂ ਤੋਂ ਚੱਲ ਕੇ ਹੁਣ ਇੱਥੇ ਪਹੁੰਚੇ ਆ। ਤੁਸੀਂ ਕਿੱਥੇ? ਜਿੱਥੇ ਮਹਾਨ ਸੇਵਾ ਦਾ ਕੁੰਡ ਖੁੱਲਿਆ। ਕਿੰਨੇ ਯੁੱਗ ਹੋ ਗਏ, ਵੱਡੇ ਵੱਡੇ ਪਹਾੜ ਆਸਾਂ ਨੂੰ ਸੋਹਣੇ ਸੀ ਤੇ ਸੰਤ ਬਾਬਾ ਸੇਵਾ ਸਿੰਘ ਜੀ ਕਿਲੇ ਵਾਲੇ ਮਹਾਂਪੁਰਸ਼ਾਂ ਦੀ ਪਰਉਪਕਾਰ ਦੀ ਮਰਜ਼ਾਦਾ ਤੋੜੀ ਤੇ ਉਹਨਾਂ ਨੂੰ ਅੱਗੇ ਚਲਾਉਂਦੇ ਬਾਬਾ ਸੁੱਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਜੀ ਮਹਾਂਪੁਰਸ਼, ਜਿਨ੍ਹਾਂ ਨੇ ਇਹ ਮਹਾਨ ਰਸਤਾ ਗੜ੍ਹਸ਼ੰਕਰ ਤੋਂ ਲੈ ਕੇ ਸ੍ਰੀ anandpur sahib ਤੱਕ ਡਬਲ ਚਾਰ ਲੇਨਾਂ ਦਾ ਕਰਤਾ। ਤੇ ਇਹ ਬਹੁਤ ਵੱਡੇ ਪਰਉਪਕਾਰ ਦੀ ਗੱਲ ਹੈ ਤੇ ਬਹੁਤ ਵੱਡੀ ਗੱਲ ਹੈ ਜੋ ਜਿਹੜੀਆਂ ਸੰਗਤਾਂ ਸ੍ਰੀ anandpur sahib Shri Guru Tegh Bahadur ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਕੱਲ੍ਹ ਨੂੰ ਮਕਰ ਸੁਦੀ ਪੰਚਮੀ ਨੂੰ ਪੂਰਾ ਜਗਤ ਸਿੱਖ ਜਿੰਨੇ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਮਕਾਲੀ ਹੈ, ਸਾਰੇ ਉਹਨਾਂ ਦੀ ਯਾਦ ਵਿੱਚ ਸਿਮਰਨ ਵੀ ਕਰਦੇ ਆ ਘਰਾਂ 'ਤੇ। ਮੈਂ ਬਹੁਤ ਥਾਈਂ ਪ੍ਰੋਗਰਾਮ ਲਾਏ ਤੇ ਮੈਂ ਇਹ ਕਹਿੰਦਾ ਹਾਂ ਵੀ ਸਾਰੇ ਤੋਂ ਜਪਜੀ ਸਾਹਿਬ ਦਾ ਪਾਠ, ਸੁਖਮਨੀ ਸਾਹਿਬ ਦਾ ਪਾਠ ਕਰਕੇ ਉਹਨਾਂ ਨੂੰ ਬੇਨਤੀ ਕਰਤੀ ਵੀ ਸਤਿਗੁਰੂ ਤੁਹਾਡਾ ਸ਼ੁਕਰਾਨਾ ਹੈ। ਸਵਾਮੀ ਦਰਬਾਰਾ ਸਿੰਘ ਮਹਾਰਾਜ ਲੋਕੋ ਵਾਲੇ ਕਹਿੰਦੇ ਸੀ, ਕਹਿੰਦੇ ਦਾ ਵਕਤ ਆਇਆ ਐਸਾ ਹਿੰਦ ਉੱਤੇ ਰੋੜ ਬੈਠੇ ਸੀ ਦੀਨ ਇਮਾਨ ਤਾਈਂ। ਜੋਗੀ ਤਿਲਕ ਦਾ ਅਪਮਾਨ ਹੋਇਆ, ਸਾਡੀ ਲਟਿਆ ਗਿਆ ਸੀ ਸ਼ਾਨ ਤਾਈਂ। ਸੂਰਜ ਬੰਸੀ ਅਵਤਾਰ ਨੇ ਰੋਕਣਾ ਸੀ ਔਰੰਗਜ਼ੇਬ ਦੇ ਜ਼ੁਲਮ ਤੂਫਾਨ ਤਾਈਂ। ਨੌਵੇਂ ਨੂਰ ਦੀ ਦੇਗ ਦਰਬਾਰ ਸਿੰਘਾ ਕਦੇ ਭੁੱਲੂ ਨਾ ਹਿੰਦੁਸਤਾਨ ਤਾਈਂ। ਹਿੰਦੁਸਤਾਨ 'ਚ ਐਸਾ ਵਕਤ ਆਇਆ,
ਸਾਹਿਬੇ ਇਕਬਾਲ ਗੁਰੂ ਗੋਬਿੰਦ ਸਿੰਘ ਕਿਤਾਬ ਦੇ ਵਿੱਚ ਲਿਖਿਆ ਹੈ, ਇਹ ਹਰ ਪ੍ਰਚਾਰਕ ਨੂੰ, ਹਰ ਕਲਾਕਾਰ ਨੂੰ ਇਹ ਕਿਤਾਬ ਪੜ੍ਹਨੀ ਚਾਹੀਦੀ ਹੈ। ਸਾਹਿਬੇ ਇਕਬਾਲ ਗੁਰੂ ਗੋਬਿੰਦ ਸਿੰਘ ਕਿਤਾਬ ਦਾ ਨਾਮ ਹੈ। ਉਹਦੇ ਵਿੱਚ ਕਵੀ ਦੌਲਤ ਰਾਏ ਨੇ ਸਭ ਕੁਝ ਲਿਖਿਆ ਬਈ ਐਡਾ ਸਮਾਂ ਸੀ ਬਈ ਜੰਜੂ ਤਿਲਕ ਧੋਤੀ ਟੋਪੀ ਲੜਦੇ ਭਰਿੰਡ ਵਾਂਗੂ ਸਵਾ ਮਣ ਰੋਜ਼ ਦੇ ਜਨੇਊ ਗਲੋਂ ਲਾਹੁੰਦੇ ਸੀ।
ਜਿੰਨੇ ਵੀ ਮੁਗਲ ਬਾਦਸ਼ਾਹ ਆਏ, ਉਹਨਾਂ ਤੋਂ ਪਹਿਲਾਂ ਇਸਲਾਮ ਧਰਮ ਦੇ ਬਾਦਸ਼ਾਹ ਆਏ। ਤਿੰਨ ਸੌ ਤੇ ਚਾਲੀ ਸਾਲ ਭਾਰਤ ਦੇ ਵਿੱਚ ਰਾਜ ਰਿਹਾ ਇਸਲਾਮ ਧਰਮ ਦੇ ਰਾਜਿਆਂ ਦਾ। ਤੇ ਉਹ ਹਿੰਦੁਸਤਾਨ ਦੇ ਵਿੱਚ ਜਦੋਂ ਜਿਹੜਾ ਵੀ ਰਾਜਾ ਆਉਂਦਾ ਸੀ, ਉਹ ਚਾਹੁੰਦਾ ਸੀ ਵੀ ਇੱਥੇ ਇਸਲਾਮ ਧਰਮ ਦਾ ਬੋਲਬਾਲਾ ਹੋਵੇ। ਫਿਰ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਸੱਚ ਦਰਸਾਇਆ। ਕਵੀ ਦੌਲਤ ਰਾਏ ਲਿਖਦਾ ਇਹ ਸਾਰੀਆਂ ਜਿਹੜੀਆਂ ਗੱਲਾਂ ਮੈਂ ਕਹਿੰਦਾ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਕਿਤਾਬ ਦੇ ਵਿੱਚ। ਗੁਰੂ ਨਾਨਕ ਮਹਾਰਾਜ ਆਏ ਤੇ ਉਹਨਾਂ ਨੇ ਸਿੱਖ ਧਰਮ ਦੀ ਸਥਾਪਨਾ ਕੀਤੀ। ਫਿਰ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਆਏ, ਉਹਨਾਂ ਨੇ ਇਹਨਾਂ ਨੂੰ ਵੀ ਰਸਤੇ ਦੇ ਵਿੱਚ ਚੱਲਣਾ ਬਈ ਨਾਮ ਵੀ ਜਪੋ ਤੇ ਚਲੋ ਦਾ ਮੁਕਾਬਲਾ ਵੀ ਕਰੋ। ਫਿਰ ਭਾਰਤ ਨੂੰ ਭਾਰਤ ਦੇ ਵਾਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਗੱਦੀ ਤੇ ਆਏ। ਹਰਗੋਬਿੰਦ ਸਿੰਘ ਮਹਾਰਾਜ ਨੇ ਸੋਚਿਆ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜਦੋਂ ਗੱਦੀ ਤੇ ਆਏ, ਉਹਨਾਂ ਨੇ ਹਿੰਦ ਨੂੰ ਗੁਰੂ ਰਾਜ ਨੂੰ ਬਚਾਇਆ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਅਸੀਂ ਛੋਟੇ ਛੋਟੇ ਸੀ, ਸਾਈਕਲ ਚਲਾਉਣ ਦਾ ਸ਼ੌਕ ਸੀ। ਸਵਾਮੀ ਦਰਬਾਰਾ ਸਿੰਘ ਮਹਾਰਾਜ ਨੇ ਤਖਤਪੁਰਾ ਸਾਹਿਬ ਤਿੰਨ ਸੌ ਸਾਲਾਂ ਮਨਾਇਆ ਤੇ ਅਸੀਂ ਸਾਈਕਲ ਤੇ ਉੱਥੇ ਗਏ। ਉੱਥੇ ਮੈਂ ਸ਼ਬਦ ਯਾਦ ਕੀਤਾ ਸੀ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਿਹਾ ਸੀ, ਬਾਹੇ ਜਿਨ੍ਹਾਂ ਦੀ ਪਕੜ ਕੇ ਧੜ ਜਾਏ ਧਰਮ ਨਾ ਛੋੜੀਏ। ਬਈ ਜਿਨ੍ਹਾਂ ਦੀ ਬਾਂਹ ਪਕੜ ਲਈਏ ਧੜ ਜਾਵੇ, ਧਰਮ ਨਹੀਂ ਛੱਡਣਾ ਚਾਹੀਦਾ। ਪੰਡਤ ਕਿਰਪਾ ਰਾਮ ਨੂੰ ਤਸੱਲੀ ਦਿੱਤੀ। ਮੋਹਨ ਦਾਸ ਗੁਰੂ ਨਾਨਕ ਦਾ ਨਮਾਜ਼ਿਆ ਸੀ, ਉਹ ਪਰਿਵਾਰ ਦੇ ਵਿੱਚੋਂ ਕਿਰਪਾ ਰਾਮ ਸੀ। ਉਹਨੂੰ ਕਿਹਾ ਬੇਫਿਕਰ ਹੈ, ਤੁਹਾਡੇ ਧਰਮ ਦੀ ਰਾਖੀ ਕਰਾਂਗੇ। ਫਿਰ ਸਤਿਗੁਰਾਂ ਨੇ ਆਪਾ ਮਾਰ ਕੇ ਮੱਘਰ ਸੁਦੀ ਪੰਚਮੀ ਨੂੰ ਚਾਂਦਨੀ ਚੌਕ ਦੇ ਵਿੱਚ ਪਹਿਲਾਂ ਭਾਈ ਮਤੀ ਦਾਸ, ਸਤੀ ਦਾਸ, ਗਿਆਨ ਦਾਸ, ਇਹਨਾਂ ਤਿੰਨਾਂ ਸ਼ਹੀਦਾਂ ਦੀਆਂ ਸ਼ਹਾਦਤਾਂ ਹੋਈਆਂ। ਉਸ ਤੋਂ ਬਾਅਦ ਮੱਘਰ ਸੁਦੀ ਪੰਚਮੀ ਨੂੰ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਚਾਂਦਨੀ ਚੌਕ ਦੇ ਵਿੱਚ ਸੱਦ ਕੇ ਉੱਥੇ ਉਹਨਾਂ ਨੂੰ ਸ਼ਹਾਦਤ ਕੀਤਾ ਗਿਆ। ਉਹਨਾਂ ਦਾ ਸੀਸ ਭਾਈ ਜੈਤਾ ਸਿੰਘ ਰੰਗਰੇਟਾ ਜੋ ਆ ਕੇ ਲਾਇਆ ਤੇ ਉਹਨਾਂ ਦੀ ਕੁਰਬਾਨੀ ਮਹਾਨ, ਉਹਨਾਂ ਦੀ ਕੁਰਬਾਨੀ ਦਾ ਸਦਕਾ ਹੀ ਆਪਾਂ ਅੱਜ ਆ ਆਨੰਦ ਮਾਣਦੇ ਆ। ਜੇ ਮਹਾਰਾਜ ਕੁਰਬਾਨੀ ਨਾ ਦਿੰਦੇ ਤੇ ਫਿਰ ਕਿਤੇ ਵੀ ਧਰਮ ਦਾ ਨਾਮ ਨਿਸ਼ਾਨ ਨਾ ਹੁੰਦਾ।
ਸਾਰੀਆਂ ਸੰਗਤਾਂ ਜਾਣ ਵਾਲੀਆਂ ਨੂੰ ਬੇਨਤੀ ਆ ਭਾਈ, ਚਾਰ ਫੁੱਲ ਹਿੱਸਾ ਵੀ ਪਾਉਂਦੇ ਜਾਓ। ਇਹ ਪਰਉਪਕਾਰ ਏਡੇ ਏਡੇ ਸੰਗਤ ਦੇ ਸਹਿਯੋਗ ਨਾਲ ਹੁੰਦੇ ਆ। ਪਰਉਪਕਾਰ ਪਾਉਣਾ ਚਾਹੀਦਾ ਹਿੱਸਾ। ਅਨੰਦਪੁਰ ਨੂੰ ਜਾਣ ਵਾਲੀਆਂ, ਆਉਣ ਵਾਲੀਆਂ ਸੰਗਤਾਂ ਇਸ ਸੇਵਾ ਦੇ ਵਿੱਚ ਹਿੱਸੇ ਵੀ ਪਾ ਕੇ ਜਾਓ। ਮਾਇਆ ਦਾਨ ਵੀ ਕੋਈ ਸਿਮਰਨ ਕਰਕੇ, ਕੋਈ ਅਰਦਾਸਾਂ ਬੇਨਤੀਆਂ ਕਰਕੇ ਬਾਬਾ ਸਤਨਾਮ ਸਿੰਘ ਤੇ ਬਾਬਾ ਸੁੱਚਾ ਸਿੰਘ ਜੀ ਦੀ ਸਦਾ ਵਾਸਤੇ ਚੜ੍ਹਦੀ ਕਲਾ ਮੰਗੋ। ਜਿਹੜੇ ਸੇਵਾ ਕਰਦੇ ਲੜਕੇ, ਇਹਨਾਂ ਦੀ ਸਦਾ ਚੜ੍ਹਦੀ ਕਲਾ ਮੰਗੋ, ਮਾਇਆ ਵੀ ਦਾਨ ਕਰਦੇ ਜਾਓ ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਿਮਰਨ ਕਰਦੇ ਜਾਓ। ਗੁਰੂ ਤੇਗ ਬਹਾਦਰ ਸਿਮਰਿਏ ਘਰ ਨਾਨਕ ਆਵੇ ਧਾਇ। ਉਹਨਾਂ ਨੂੰ ਯਾਦ ਕਰਦੇ, ਗੁਣ ਗਾਉਂਦੇ ਗੁਰੂਆਂ ਦੇ ਜਾਣਾ ਚਾਹੀਦਾ। ਵੱਡੇ ਭਾਗ ਹੈ ਸਾਰੀਆਂ ਸੰਗਤਾਂ ਸਤਿਗੁਰਾਂ ਦੀ ਸੇਵਾ ਵਿੱਚ ਔਰ ਸਤਸੰਗ anandpur sahib ਜਾ ਕੇ ਸਭ ਸੰਗਤਾਂ ਗੁਰੂਆਂ ਨੂੰ ਸ਼ਰਧਾ ਦੇ ਪੁਸ਼ਪ ਭੇਟ ਕਰੋ। ਤੇ ਉਹਨਾਂ ਦੀ ਕੁਰਬਾਨੀ, ਧੰਨ ਬਾਬਾ ਜੇਤਾ ਸਿੰਘ ਜੀ, ਜਿਹੜੇ ਦਿੱਲੀ ਤੋਂ ਸੀਸ ਸਤਿਗੁਰਾਂ ਦਾ ਚੱਕ ਕੇ ਲਿਆਏ, ਪੈਰ ਪੈਰ ਤੇ ਪਹਿਰਾ ਲੱਗਿਆ ਸੀ, ਫੌਜਾਂ ਖੜੀਆਂ ਸੀ, ਉਹਨਾਂ ਦੀ ਕਿਰਪਾ ਦੇ ਨਾਲ ਇਹ ਪਾਵਨ ਸਰੂਪ ਹੋ ਕੇ ਸ਼੍ਰੀ anandpur sahib ਸਤਿਗੁਰਾਂ ਦਾ ਸੀਸ ਲੈ ਕੇ ਆਏ। ਉਹਨਾਂ ਦੀ ਵੀ ਮਹਾਨ ਕੁਰਬਾਨੀ, ਬਾਬਾ ਜੈਤਾ ਸਿੰਘ ਜੀਵਨ ਸਿੰਘ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ। ਉਹਨਾਂ ਦੀ ਕੁਰਬਾਨੀ ਨੂੰ ਅਮਰ ਰੱਖਣ ਵਾਸਤੇ, ਉਹਨਾਂ ਦੀ ਕੁਰਬਾਨੀ ਨੂੰ ਸਦਾ ਯਾਦ ਲਿਆਉਣ ਵਾਸਤੇ ਇਹ ਮਹਾਨ ਪਰਉਪਕਾਰ ਹੋ ਰਹੇ ਹੈ ਵੀ ਉਹਨਾਂ ਨੇ ਸਾਡੀ ਖਾਤਰ ਇੱਕ ਭਾਰਤ ਦੇਸ਼ ਨੂੰ ਭਾਰਤ ਰੱਖਣ ਵਾਲੇ ਮਹਾਰਾਜ ਤੇਗ ਬਹਾਦਰ ਹੀ ਹੈ। ਤੇ ਜੇ ਨਾ ਗੁਰੂ ਤੇਗ ਬਹਾਦਰ ਪਾਤਸ਼ਾਹ ਕੁਰਬਾਨੀ ਦਿੰਦੇ ਤੇ ਹੋ ਸਕਦਾ ਵੀ ਭਾਰਤ ਦੇਸ਼ ਦਾ ਜਾਂ ਭਾਰਤੀ ਨਾ ਹੁੰਦਾ, ਕੁਛ ਹੋਰ ਹੋ ਜਾਣਾ ਸੀ। ਉਹਨਾਂ ਦੀ ਮਹਾਨ ਕਿਰਪਾ ਮੁਗਲ ਬਾਦਸ਼ਾਹ।